ਗੱਲ ਜੀ ਸੰਦਲ ਚੈਨਲ ਤੇ ਆਪ ਸਵਾਗਤ ਹੈ। ਦੀ ਤਾਜ਼ਾ ਖਬਰ, ਪੰਜਾਬ 'ਚ ਪਿਆ ਮੀਂਹ ਕਣਕ ਦੀ ਫਸਲ ਲਈ ਵਰਦਾਨ, ਮੌਸਮ ਦਾ ਮੌਜੂਦਾ ਮਿਜਾਜ ਕਣਕ ਦੇ ਚੰਗੇ ਝਾੜ ਦੇ ਸੰਕੇਤ। ਪੰਜਾਬ ਭਰ ਵਿੱਚ ਪਏ ਹਲਕੇ ਮੀਂਹ ਕਾਰਨ ਕਿਸਾਨਾਂ ਦੇ ਚਿਹਰਿਆਂ 'ਚ ਰੌਣਕ ਛਾਉਣ ਲੱਗੀਆਂ ਹਨ। ਜਨਵਰੀ ਮਹੀਨੇ ਵਿੱਚ ਮੱਧ ਤੋਂ ਬਾਅਦ ਮੀਂਹ ਪੈਣ ਕਣਕ ਦੀ ਫਸਲ ਵਿੱਚ ਬਹੁਤ ਲਾਹੇਵੰਦ ਸਾਬਤ ਹੋਣ ਜਾ ਰਿਹਾ ਹੈ। ਹਾੜ੍ਹੀ ਸੀਜ਼ਨ ਕਣਕ ਦੀ ਬਿਜਾਈ ਤੋਂ ਬਾਅਦ ਮੀਂਹ ਨਾ ਪੈਣ ਕਾਰਨ ਕਣਕ ਦੇ ਖੇਤਾਂ ਕਣਕ ਦੇ ਪੌਦਿਆਂ ਦੇ ਫੁਟਾਰਾ ਸਹੀ ਢੰਗ ਨਾਲ ਨਾ ਹੋਣ ਕਾਰਨ ਕਿਸਾਨਾਂ ਨੂੰ ਫਿਕਰਾਂ ਵਿੱਚ ਪਾ ਦਿੱਤਾ ਸੀ। ਜਨਵਰੀ ਮਹੀਨੇ ਅਖੀਰਲੇ ਹਫ਼ਤੇ ਵਿੱਚ ਹੋ ਰਹੀ ਬਾਰਿਸ਼ ਕਣਕ ਦੀ ਫਸਲ ਲਈ ਵੱਡਾ ਕੁਦਰਤੀ ਵਰਦਾਨ ਹੈ। ਸੂਬੇ ਭਰ ਵਿੱਚ ਕਿਸਾਨਾਂ ਵਿੱਚ 35 ਲੱਖ ਹੈਕਟੇਅਰ ਰਕਬੇ 'ਚ ਕਣਕ ਦੀ ਬਿਜਾਈ ਕੀਤੀ ਗਈ ਹੈ। ਲੰਘੇ 4 ਹਫ਼ਤਿਆਂ ਤੋਂ ਚੱਲ ਰਹੀ ਠੰਡ ਅਤੇ ਧੁੰਦ ਪੈਣ ਤੋਂ ਬਾਅਦ 15 ਡਿਗਰੀ ਸੈਲਸੀਅਸ ਦੇ ਆਸ-ਪਾਸ ਚੱਲ ਰਿਹਾ ਸੀ, ਪਰ ਪਾਰਾ ਕਣਕ ਦੀ ਫਸਲ ਲਈ ਕਾਫੀ ਅਨੁਕੂਲ ਮੰਨਿਆ ਜਾ ਰਿਹਾ ਹੈ, ਜਿਸ ਕਾਰਨ ਕਣਕ ਦੇ ਚੰਗੇ ਝਾੜ ਦੇ ਸੰਕੇਤ ਬਣਦੇ ਹੋਏ ਦਿਖਾਈ ਦੇ ਰਹੇ ਹਨ। ਮੀਂਹ ਪੈਣ ਨਾਲ ਹੋਰ ਵੀ ਸੋਨੇ ਤੇ ਸੁਹਾਗਾ ਚੰਗਾ ਫਾਇਦਾਮੰਦ ਸਾਬਤ ਹੋਣ ਜਾ ਰਿਹਾ ਹੈ। ਮੌਸਮ ਵਿਭਾਗ ਅਨੁਸਾਰ ਚੱਲ ਰਿਹਾ ਮੌਜੂਦਾ ਮੌਸਮ ਕਣਕ ਦੇ ਪੌਦਿਆਂ ਦੀ ਸ਼ਾਖਾਵਾਂ ਨੂੰ ਮਜ਼ਬੂਤ ਅਤੇ ਤਾਕਤਵਰ ਬਣਾਉਣ ਵਿੱਚ ਸਹਾਈ ਰਹੇਗਾ। ਫਰਵਰੀ ਅਤੇ ਮਾਰਚ ਦੇ ਮਹੀਨਿਆਂ ਵਿੱਚ ਜੇਕਰ ਪਾਰਾ 25 ਡਿਗਰੀ ਸੈਲਸੀਅਸ ਦੇ ਆਸ-ਪਾਸ ਰਹਿੰਦਾ ਹੈ ਤਾਂ ਕਣਕ ਦੀ ਫਸਲ ਦਾ ਝਾੜ 15 ਤੋਂ 20% ਵਧੇਰੇ ਨਿਕਲਣ ਦੀ ਸੰਭਾਵਨਾ ਬਣ ਸਕਦੀ ਹੈ। ਖੇਤੀ ਮਾਹਰਾਂ ਅਨੁਸਾਰ ਕਣਕ ਦੀ ਖੇਤੀ ਖਾਦਾਂ ਨੂੰ ਪੂਰੀ ਡੋਜ਼ ਦਿੱਤੇ ਜਾਣ ਤੋਂ ਬਾਅਦ ਮੀਂਹ ਪੈਣ ਦੇ ਸ਼ੁਭ ਸੰਕੇਤ ਹਨ। ਮੌਸਮ ਵਿਭਾਗ ਅਨੁਸਾਰ ਆਉਣ ਵਾਲੀ 24, 25 ਅਤੇ 26 ਜਨਵਰੀ ਤੱਕ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਵਿੱਚ ਗਰਜ ਦੇ ਨਾਲ ਤੇਜ਼ ਹਵਾਵਾਂ ਅਤੇ ਭਰਵੀਂ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਚਾਲੂ ਮੌਸਮ ਗੰਨੇ ਉਤਪਾਦਕ ਕਿਸਾਨਾਂ ਦੇ ਕਿੰਨੂਆਂ ਦੇ ਬਾਗਾਂ ਲਈ ਲਾਹੇਵੰਦ ਹੈ ਤੇ 15 ਤੋਂ 20 ਡਿਗਰੀ ਤਾਪਮਾਨ ਰਹਿਣ ਵਾਲੇ ਕਿੰਨੂਆਂ ਦੇ ਵਧੇਰੇ ਮਿਠਾਸ, ਚੰਗੀ ਕੁਆਲਿਟੀ ਪੈਦਾ ਕਰਦਾ ਹੈ ਤੇ ਕਿੰਨੂਆਂ ਦਾ ਝਾੜ ਵੀ ਘੱਟ ਹੋਣ ਦੇ ਆਸਾਰ ਹਨ, ਜੋ ਕਿੰਨੂ ਉਤਪਾਦਕ ਕਿਸਾਨਾਂ ਲਈ ਸ਼ੁਭ ਸੰਕੇਤ ਹਨ। ਧੰਨਵਾਦ ਜੀ, ਖਬਰਾਂ ਜੁੜਨ ਲਈ ਬਣੇ ਰਹੋ, ਖਬਰਾਂ ਨੂੰ ਸ਼ੇਅਰ ਤੇ ਲਾਈਕ ਕਰ ਦਿਓ।